ਅੱਜ ਅਗਰਸੈਨ ਸਕੂਲ ਵਿਖੇ ਵੱਖ-ਵੱਖ ਥਾਣਾ ਸਿਟੀ, ਸਦਰ ਥਾਣਾ, ਗਾਜੇਵਾਸ ਪੁਲਿਸ ਚੌਂਕੀ, ਡੀਐਸਪੀ ਦਫ਼ਤਰ ਦੇ ਸਾਰੇ ਕਰਮਚਾਰੀਆਂ ਨੂੰ 1 ਜੁਲਾਈ ਤੋਂ ਲਾਗੂ ਹੋ ਰਹੇ ਨਵੇਂ ਕਾਨੂੰਨਾਂ ਬਾਰੇ ਜਾਣਕਾਰੀ ਦਿੱਤੀ ਗਈ। ਸਦਰ ਥਾਣਾ ਮੁਖੀ ਅਵਤਾਰ ਸਿੰਘ ਗਗਨਦੀਪ ਸਿੰਘ ਨੇ ਕਿਹਾ ਕਿ ਨਵੇਂ ਬਣਾਏ ਗਏ ਕਾਨੂੰਨਾਂ ਵਿੱਚ ਜੋ ਧਾਰਾਵਾਂ ਵਿੱਚ ਬਦਲਾਵ ਕੀਤਾ ਗਿਆ ਹੈ, ਉਹਨਾਂ ਧਾਰਾਵਾਂ ਤਹਿਤ ਹੀ ਮਾਮਲੇ ਦਰਜ ਕੀਤੇ ਜਾਣਗੇ। ਇਸ ਤੋਂ ਇਲਾਵਾ ਹੋਰ ਜਾਣਕਾਰੀ ਦਿੱਤੀ ਗਈ। ਸਮਾਣਾ ਤੋਂ ਗੁਲਾਬ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
1 ਜੁਲਾਈ ਤੋਂ, 1 ਜੁਲਾਈ 2024 ਤੋਂ ਕਾਨੂੰਨਾਂ ਵਿੱਚ ਸੋਧ ਕੀਤੀ ਗਈ ਹੈ।
ਹਾਂਜੀ ਜੀ।
ਅੱਜ ਤੁਹਾਨੂੰ ਸਿਖਲਾਈ ਕੈਂਪ ਲਾਇਆ ਸੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਅੱਜ ਮਾਣਯੋਗ ਐਸਐਸਪੀ ਸਾਹਿਬ ਦੀਆਂ ਡਾਇਰੈਕਸ਼ਨਾਂ 'ਤੇ ਡੀਜੀਪੀ ਸਾਹਿਬ ਵੱਲੋਂ ਜੋ ਇੱਕ ਸਾਡੇ ਭਰਤੀ ਕੀਤੇ ਗਏ ਨੇ ਲਾ ਅਫਸਰ, ਉਹਨਾਂ ਨੇ ਜੋ ਲਾ ਅਫਸਰ ਜਿਹੜੇ ਹੈਗੇ ਨੇ ਟ੍ਰੇਨਿੰਗ ਲੈ ਕੇ ਆਏ ਨੇਗੇ, ਜੋ 1 ਜੁਲਾਈ 2 ਤੋਂ ਨਵੇਂ ਕਾਨੂੰਨ ਜਿਹੜੇ ਹੈਗੇ ਚੇਂਜ ਹੋ ਰਹੇ ਨੇ ਸਾਰੇ ਇੰਡੀਆ ਦੇ ਵਿੱਚ। ਉਸ ਸੰਬੰਧ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਲਾਗੂ ਹੋਣੇ ਨੇਗੇ, ਉਹਦੇ ਸੰਬੰਧ ਸਾਨੂੰ ਅੱਜ ਸਾਰੇ ਨੂੰ ਸਬ ਡਿਵੀਜ਼ਨ ਨੂੰ ਦੇ ਵਿੱਚ ਟ੍ਰੇਨਿੰਗ ਲਈ ਅਸੀਂ ਇਕੱਠੇ ਹੋਏ ਸੀਗੇ, ਜਿੱਥੇ ਸਾਰਿਆਂ ਨੂੰ ਵਿਸਤਾਰ ਨਾਲ ਕਾਨੂੰਨਾਂ ਬਾਰੇ, ਨਵੇਂ ਕਾਨੂੰਨਾਂ ਬਾਰੇ ਦੱਸਿਆ ਗਿਆ ਵੀ ਜਿਹੜਾ ਹੈਗਾ ਵੀ ਇਹਦੀਆਂ ਜਿਹੜੇ ਸੈਕਸ਼ਨਾਂ ਜੋ ਵੀ CrPC, IPC, ਠੀਕ ਹੈ ਨਾ, ਸ਼ਹਾਦਤ ਐਕਟ ਜੋ ਚੇਂਜ ਹੋ ਰਿਹਾ ਸਾਡੇ ਮਹਿਕਮੇ ਦੇ ਵਿੱਚ ਭਾਰਤੀ ਨਿਆਂ ਪ੍ਰਣਾਲੀ ਦੇ ਤਹਿਤ, ਉਹ ਜਿਹੜਾ ਹੈਗਾ ਨਵਾਂ ਲਾਗੂ ਹੋ ਰਿਹਾ, ਉਸ ਸੰਬੰਧੀ ਸਾਨੂੰ ਪੂਰੀ ਅੱਜ ਜਾਣਕਾਰੀ ਦਿੱਤੀ ਗਈ।